ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਾਣੀਪਤ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿਰਾਜਮਾਨ ਆ। ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ। ਆਪ ਜੀ ਨੂੰ ਅੰਦਰਲਾ ਜਿਹੜਾ ਉਹ ਦੱਸਦੇ ਆ ਕੀ ਹਾਲ ਆ ਗੁਰੂ ਗ੍ਰੰਥ ਸਾਹਿਬ ਦੇ, ਕੀ ਮਰਿਆਦਾ ਅੰਦਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਹਰਿਆਣਾ ਦੇ ਪਾਨੀਪਤ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਈਆਂ ਨੇ ਜਿੱਥੇ ਦੋਸਤੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ। ਉੱਥੇ ਦੋਸਤੋ satkar committee ਵਾਲੇ ਵੀਰ ਪਹੁੰਚੇ ਹਰਿਆਣਾ ਦੇ ਪਾਨੀਪਤ ਦੇ ਵਿੱਚ ਦੋਸਤੋ, ਜਿੱਥੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ। ਇਸੇ ਨੂੰ ਲੈ ਕੇ ਦੋਸਤੋ ਜਦੋਂ satkar committee ਵਾਲੇ ਵੀਰ ਉੱਥੇ ਪਹੁੰਚੇ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਲక్ష్ਮੀ ਨਾਰਾਇਣ ਮੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਾਣੀਪਤ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿਰਾਜਮਾਨ ਆ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਸ੍ਰੀ ਲక్ష్ਮੀ ਨਾਰਾਇਣ ਮੰਦਿਰ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ। ਆਪ ਜੀ ਨੂੰ ਅੰਦਰਲਾ ਜਿਹੜਾ ਉਹ ਦੱਸਦੇ ਆ ਕੀ ਹਾਲ ਆ ਗੁਰੂ ਗ੍ਰੰਥ ਸਾਹਿਬ ਦੇ, ਕੀ ਮਰਿਆਦਾ ਅੰਦਰ। ਤੁਸੀਂ ਬਾਹਰ ਦੇਖ ਸਕਦੇ ਹੋ ਜਿਹੜੇ ਇਹਨਾਂ ਨੇ ਝੰਡੇ ਲਾਏ ਆ ਆਪਣੇ, ਤੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ। ਕੋਈ ਮਰਿਆਦਾ ਨਹੀਂ, ਕੋਈ ਨਹੀਂ। ਇੱਥੇ ਜਿੰਨੀਆਂ ਵੀ ਕਾਰਵਾਈਆਂ ਚੱਲਦੀਆਂ ਪਈਆਂ, ਜੋ ਵੀਡੀਓ ਇੱਥੇ ਆ ਰਹੀਆਂ ਪੰਜਾਬ 'ਚ, ਇਹ ਸਾਰੀਆਂ ਪਾਣੀਪਤ ਤੋਂ ਆ ਰਹੀਆਂ। ਪਖੰਡੀ ਜਿਹੜੇ ਸਾਧ ਲਾਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੱਥਾ ਟਿਕਾ ਰਹੇ ਆ। ਤੇ ਅੰਦਰ ਜਾ ਕੇ ਦੇਖਦੇ ਆ, ਸਿੰਘ ਕਿੱਥੇ ਆ ਗਏ, ਅੰਦਰ ਜਾ ਕੇ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਪਾਣੀਪਤ ਆਏ ਆ, ਜੋ ਮੰਦਿਰ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਉਹ ਦੇਖ ਕੇ ਤੁਹਾਨੂੰ ਅਗਲੀ ਕਾਰਵਾਈ ਫਿਰ ਦੱਸਦੇ ਆ ਜੀ।
ਹੈਲੋ, ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਲੇ ਮਾਡਲ ਟਾਊਨ ਹੈਗਾ ਗੁਰਦੁਆਰੇ ਉਹ ਮੰਦਰ 'ਚ।
ਭਾਜੀ ਆਓ ਜੀ ਅੰਦਰ। ਪਾਰਸ ਉੱਧਰ ਲਿਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਹੁੰਚੇ ਹਾਂ ਪਾਣੀਪਤ ਲక్ష్ਮੀ ਨਾਰਾਇਣ ਮੰਦਿਰ ਵਿੱਚ। ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ਮਾਨ ਆ, ਤੇ ਨਾਲ ਹੀ ਜਿਹੜੀ ਹੈਗੀ ਆ ਰਮਾਇਣ, ਰਮਾਇਣ ਦਾ ਪ੍ਰਕਾਸ਼ ਕੀਤਾ। ਮੈਂ ਸਿੰਘ ਨੂੰ ਕਹਾਂਗਾ ਵੀ ਜਿਹੜੀ ਹੈਗੀ ਆ ਇਸ ਦੱਸਿਆ ਜਾਵੇ, ਕਈਆਂ ਨੇ ਕਹਿਣਾ ਫਿਰ ਝੂਠ ਤਾਂ ਨਹੀਂ ਮਾਰਦੇ, ਇਹ ਦਿਖਾਇਆ ਜਾਵੇ ਇੱਧਰ।
ਸੰਗਤ ਜੀ ਦੇਖ ਲਓ, ਇਹ ਰਮਾਇਣ ਦਾ ਪ੍ਰਕਾਸ਼ ਆ, ਇੱਧਰੋਂ ਲਓ।
ਪੰਨੇ ਲਗਾ ਦਿਓ ਦੋ ਚਾਰ।
ਜਿਹੜੀ ਪਿੱਛੇ ਆ ਇਹ ਦੇਵੀ ਦੇਵਤਿਆਂ ਦੀਆਂ ਨੇ ਫੋਟੋਆਂ ਲਾਈਆਂ। ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਸਤਿਕਾਰ ਨਹੀਂ ਹੋ ਰਿਹਾ। ਤੇ ਕੌਮ ਦੇ ਜਿਹੜੇ ਜਥੇਦਾਰ, ਕੌਮ ਦੇ ਜਥੇਦਾਰ ਰਘਵੀਰ ਸਿੰਘ, ਉਹ ਤੋਂ ਪਹਿਲਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਜਥੇਦਾਰ ਆ ਗਏ ਆ, ਪਰ ਉਹਨਾਂ ਨੇ ਸਿਰਫ ਗੁਰੂ ਘਰ ਦੇ ਗੋਲਕ ਦਾ ਪੈਸਾ ਖਾਧਾ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰਨ ਦੇ ਆ। ਉਹਨਾਂ ਨੂੰ ਨਹੀਂ ਕੋਈ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਹੁੰਦੀ ਹੋਵੇ, ਉਹਨਾਂ ਨੂੰ ਕੋਈ ਫਰਕ ਨਹੀਂ। ਤੇ ਅਸੀਂ ਪੰਜ ਸੱਤ ਅੱਠ ਸਾਲ ਹੋ ਗਏ ਆ, ਹਰਪ੍ਰੀਤ ਨੂੰ ਵੀ ਕਈ ਵਾਰੀ ਮੰਗ ਪੱਤਰ ਦਿੱਤੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਮੰਦਰਾਂ 'ਚ ਪ੍ਰਕਾਸ਼ਮਾਨ ਆ, ਗੁਰੂ ਸਾਹਿਬ ਦੀ ਉਹਨਾਂ ਦੇ ਬੇਅਦਬੀ ਹੋ ਰਹੀ ਆ, ਪਰ ਸ਼੍ਰੋਮਣੀ ਕਮੇਟੀ ਨੇ ਕਦੀ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਕਮੇਟੀ ਕੋਈ ਸੰਗਤ ਦੀ ਸੇਵਾ ਕਰਨ ਨਹੀਂ ਬਣੀ। ਸ਼੍ਰੋਮਣੀ ਕਮੇਟੀ ਬਣੀ ਕਿਉਂ ਬਣੀ ਆ? ਬਾਦਲਾਂ ਨੂੰ ਜਿਤਾਉਣ ਵਾਸਤੇ, ਬਾਦਲਾਂ ਦਾ ਪ੍ਰਚਾਰ ਕਰਨ ਵਾਸਤੇ। ਹੋਰ ਸ਼੍ਰੋਮਣੀ ਕਮੇਟੀ ਨੂੰ ਕੁਛ ਵੀ ਲੈਣਾ ਦੇਣਾ ਨਹੀਂ ਹੋ। ਤੇ ਸੰਗਤ ਜੀ, ਇਹ ਇਹ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਲਾਗੇ ਪ੍ਰਕਾਸ਼ ਹੋ ਸਕਦਾ ਹੈ? ਜਿਹੜੀ ਆਪਣੇ ਨੇ akal takthsahib ਦੇ ਹੁਕਮਨਾਮੇ ਜਾਰੀ ਕੀਤੇ ਆ ਕਿ ਇੱਥੇ ਜਿਹੜਾ ਪਾਣੀਪਤ ਵਿੱਚ ਕੋਈ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਸਾਹਿਬ ਪ੍ਰਚਾਰਕ ਨਹੀਂ ਇੱਥੋਂ ਨਿਕਲਦੇ, ਇੱਥੋਂ ਵੋਟਾਂ ਪਾ ਕੇ ਜਿੱਤਦੇ ਨਹੀਂ, ਕੀ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਚਾਰਕ ਆ ਗੁਰੂ ਘਰ ਦੀਆਂ ਤਨਖਾਹਾਂ ਖਾ ਰਹੇ ਆ ਔਰ ਲੰਗਰ ਪ੍ਰਸ਼ਾਦਾ ਛਕਣ ਵਾਸਤੇ ਆ? ਔਰ ਗੁਰੂ ਘਰ ਦਾ ਜਿਹੜਾ ਗੱਡੀਆਂ ਵਿੱਚ ਤੇਲ ਉਹ ਸਰਕਾਰੀ ਪਵਾ ਕੇ ਸ਼੍ਰੋਮਣੀ ਕਮੇਟੀ ਤੁਹਾਡੀ ਸੰਗਤ ਦਾ, ਸੰਗਤ ਜੀ ਤੁਹਾਡੀ ਸੰਗਤ ਦਾ ਪੈਸਾ ਦੁਰਉਪਯੋਗ ਕਰਨ ਦੇ ਆ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲਈ ਵਰਤਣਾ ਸੀਗਾ ਉਹ ਆਪਣੇ ਲਈ ਵਰਤ ਰਹੇ ਆ। ਕੋਈ ਵੀ ਇਹਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਕੋਈ ਸੇਵਾ ਨਹੀਂ, ਕੋਈ ਉਹਨਾਂ ਦਾ ਪ੍ਰਚਾਰ ਵਾਸਤੇ ਨਾ ਕੋਈ ਟਾਈਮ ਹੈ ਨਹੀਂ। ਜਿੱਥੇ ਮਰਜ਼ੀ ਜਾਓ ਇਹਨਾਂ ਨੇ ਮੱਥੇ ਟੇਕਣੇ ਇੱਥੇ ਆ ਕੇ ਮੰਦਰਾਂ 'ਚ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਬਸ ਮੱਥਾ ਟੇਕਣਾ, ਉਹਨਾਂ ਨੂੰ ਵੋਟਾਂ ਦਾ ਵੀ ਸਾਡੀਆਂ ਵੋਟਾਂ ਨਾ ਟੁੱਟੇ, ਸਾਡੀਆਂ ਵੋਟਾਂ ਪੱਕੀਆਂ ਰਹਿਣ ਬਸ। ਸੋ ਸੰਗਤ ਜੀ, ਆਪ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੇ ਸਿੰਘ ਪੰਜਾਬ ਤੋਂ ਆਏ ਆ, ਆਪਾਂ ਕੋਈ ਸਹਾਰ ਨਹੀਂ ਕਰਦੇ ਪਏ। ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਈ ਆ, ਜਿੰਨਾ ਚਿਰ ਸਾਡੇ 'ਚ ਮਹਾਰਾਜ ਨੇ ਸਾਹ ਬਖਸ਼ੇ ਆ, ਆਪਾਂ ਜਿਹੜੀ ਸੰਗਤ ਦੀ ਸੇਵਾ ਔਰ ਗੁਰੂ ਸਾਹਿਬ ਦੀ ਸੇਵਾ ਨਿਰੰਤਰ ਜਾਰੀ ਰੱਖਾਂਗੇ। ਇੱਥੋਂ ਬਹੁਤ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਆ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੂਰਤੀਆਂ ਲੱਗੀਆਂ, ਬਾਬੇ ਪਖੰਡੀ ਸਾਧ ਮਹਾਰਾਜ ਦੀ ਹਜ਼ੂਰੀ ਚ ਆਣ ਕੇ ਪਖੰਡ ਕਰਦੇ ਆ, ਮੱਥੇ ਟਿਕਾਉਂਦੇ ਆ। ਇੱਥੇ ਵੀ ਇਹੀ ਚੱਕਰ ਆ। ਗੁਰੂ ਗ੍ਰੰਥ ਸਾਹਿਬ ਜੀ ਨਾਲ ਰਮਾਇਣ ਦਾ ਪ੍ਰਕਾਸ਼ ਕੀਤਾ, ਜਿਹੜਾ ਕਦੀ ਵੀ ਜਿਹੜਾ ਉਹ ਬਰਦਾਸ਼ਤ ਨਹੀਂ ਹੈ ਸਾਨੂੰ ਤੇ ਨਾ ਹੀ ਆਪਾਂ ਬਰਦਾਸ਼ਤ ਕਰਾਂਗੇ ਗੁਰੂ ਸਾਹਿਬ ਦੀ ਬੇਅਦਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਸੰਗਤ ਜੀ ਪਾਣੀਪਤ ਵਿੱਚ ਗੁਰੂ ਗ੍ਰੰਥ ਸਾਹਿਬ satkar committee ਦੇ ਸਾਰੇ ਸਿੰਘ ਪਹੁੰਚੇ ਆ ਤੇ ਕਾਫੀ ਜਿਹੜੇ ਮੰਦਰਾਂ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਆ, ਕੋਈ ਵੀ ਮੰਦਰਾਂ ਵਿੱਚ ਮਰਿਆਦਾ ਨਹੀਂ, ਪਰ ਜੇ ਹੈ ਹੀ ਮੰਦਰ ਤੇ ਮੰਦਰ ਵਿੱਚ ਮਰਿਆਦਾ ਹੋਣੀ ਕਿਹੜੀ ਆ? ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਗੁਰੂ ਘਰਾਂ ਵਿੱਚ ਹੀ ਬਹਾਲ ਆ, ਇਹ ਮੰਦਰਾਂ ਵਿੱਚ ਕਿਤੇ ਵੀ ਜਿਹੜੀ ਮਹਾਰਾਜ ਦਾ ਸਤਿਕਾਰ ਨਹੀਂ ਹੁੰਦਾ। ਇਹ ਤੁਸੀਂ ਦੇਖ ਸਕਦੇ ਹੋ ਲక్ష్ਮੀ ਨਾਰਾਇਣ ਮੰਦਿਰ, ਇੱਥੇ ਅਸੀਂ ਅੱਜ ਪਹੁੰਚੇ ਸੀਗੇ, ਜਿੱਥੇ ਕਿ ਇੱਕ ਪਾਸੇ ਜਿਹੜਾ ਹੈਗਾ ਆ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਨਾਲ ਹੀ ਜਿਹੜਾ ਪ੍ਰਕਾਸ਼ ਜਿਹੜਾ ਆ ਰਮਾਇਣ ਦਾ ਕੀਤਾ ਆ। ਅਸੀਂ ਇਹ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉਹਨੂੰ ਕਿਸੇ ਵੱਖਰੇ ਕਮਰੇ ਵਿੱਚ ਜਿਹੜਾ ਪ੍ਰਕਾਸ਼ ਕੀਤਾ ਜਾਵੇ, ਉੱਥੇ ਬਕਾਇਦਾ ਜਿਹੜੀ ਹੈਗੀ ਆ ਮਰਿਆਦਾ ਲਾਗੂ ਕਰਾਈ ਜਾਵੇ, ਨਿਸ਼ਾਨ ਸਾਹਿਬ ਲੱਗੇ ਤੇ ਉੱਥੇ ਗ੍ਰੰਥੀ ਸਿੰਘ ਜਿਹੜਾ ਇੱਕ ਸੇਵਾਦਾਰ ਹੋਣਾ ਚਾਹੀਦਾ ਆ। ਪਰ ਇਹਨਾਂ ਨੇ ਸਾਡੇ ਕੋਲ ਦੋ ਮਹੀਨੇ ਦਾ ਸਮਾਂ ਲਿਆ ਆ ਵੀ ਜਿਹੜੀ ਆਪਣੀ ਕਮੇਟੀ ਜਿਹੜੀ ਇਕੱਠੀ ਹੋਊਗੀ ਵੀ ਜਿਹੜਾ ਵੀ ਫੈਸਲਾ ਕਰੂਗੀ ਵੀ ਉਹ ਜਿਹੜਾ ਆਪਾਂ ਤੁਹਾਨੂੰ ਜਿਹੜਾ ਦੱਸਿਆ ਜਾਊਗਾ, ਸ਼੍ਰੀ akal takthsahib ਨੂੰ ਭੇਜਿਆ ਜਾਏਗਾ। ਬਹੁਤ ਇਹਨਾਂ ਦਾ ਧੰਨਵਾਦ ਆ। ਪਰ ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਆਪਾਂ ਇਹ ਤੁਹਾਨੂੰ ਤੋੜਨ ਨਹੀਂ ਆਉਂਦੇ, ਸਿਰਫ ਜਿੱਥੇ ਤੁਹਾਡੀ ਤੁਹਾਨੂੰ ਮੰਦਰਾਂ ਦਾ ਸਤਿਕਾਰ ਕਰਦੇ, ਤੁਸੀਂ ਆਪਣੀ ਮੂਰਤੀਆਂ ਦਾ ਸਤਿਕਾਰ ਕਰਦੇ, ਇਸੇ ਤਰ੍ਹਾਂ ਸਿੱਖ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਔਰ ਕਰਦੇ ਰਵਾਂਗੇ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਅੱਗੇ ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਵੀ ਸਾਡੇ ਗੁਰੂ ਆ। ਅਕਾਲ ਪੁਰਖ ਪਰਮੇਸ਼ਰ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਜਿਸ ਜੇਵਡ ਅਵਰ ਨਾ ਕੋਈ। ਪਰਮੇਸ਼ਰ ਗੁਰਬਾਣੀ ਤੋਂ ਸਿੱਖ ਦਾ ਕੋਈ ਅੱਗੇ ਨਹੀਂ। ਵੀ ਆਪਾਂ ਸਿੱਖ ਜਿਹੜਾ ਬੇਅਦਬੀ ਜਿਹੜੀ ਬਰਦਾਸ਼ਤ ਨਹੀਂ ਕਰ ਸਕਦੇ ਕਿਤੇ ਵੀ ਹੋਵੇ। ਸੋ ਇੱਥੇ ਜਿਹੜੀ ਆਪਾਂ ਜਿਹੜੀ ਪਾਣੀਪਤ ਵਿੱਚ ਆ ਬਹੁਤ ਮੰਦਰਾਂ ਵਿੱਚ ਸਰੂਪ ਪਏ ਮਹਾਰਾਜ, ਜਿੱਥੇ ਬੇਅਦਬੀਆਂ ਹੁੰਦੀਆਂ। ਗੁਰੂ ਸਾਹਿਬ ਕਿਰਪਾ ਕਰਨੇ ਠੱਲ ਆਪਾਂ ਪਾਵਾਂਗੇ, ਲੱਗੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਜਿੰਨਾ ਚਿਰ ਮਰਿਆਦਾ ਇਹਨਾਂ ਤੇ ਲਾਗੂ ਨਹੀਂ ਹੁੰਦੀ, ਉਨਾ ਚਿਰ ਜਿਹੜਾ ਆਪਾਂ ਸੇਵਾ ਜੀ ਨਿਭਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਹਰਿਆਣਾ ਦੇ ਪਾਨੀਪਤ ਦੇ ਵਿੱਚ ਦੋਸਤੋ ਜੋ ਇਹ ਮੰਦਿਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰਮਾਇਣ ਦੇ ਸਰੂਪ ਦੇ ਨਾਲ ਕੀਤਾ ਗਿਆ ਹੈ। ਜੋ ਵੀ ਦੋਸਤੋ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਸਾਡੀਆਂ sgpc ਤੇ ਸ੍ਰੀ akal takthsahib ਦੇ ਜਥੇਦਾਰ ਸਾਰੇ ਚੁੱਪ ਨੇ। ਜੋ ਵੀ ਦੋਸਤੋ ਪੂਰੇ ਮਾਮਲੇ ਬਾਰੇ satkar committee ਵਾਲੇ ਵੀਰਾਂ ਨੇ ਜਾਣਕਾਰੀ ਦਿੱਤੀ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max TV ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।